ਹਾਂਜੀ ਮਿੱਤਰੋ, ਮੈਂ ਤੁਹਾਡਾ ਆਪਣਾ sukhwinder Singh। ਆਪਾਂ ਪਹੁੰਚਿਆ ਪਿੰਡ ਬਦਰੇ ਕੁਆਲਿਟੀ ਫਰਨੀਚਰਾਂ ਦੇ। ਦੇਖੋ ਬਾਈ ਬੈੱਡ, ਬੈੱਡ ਦਾ ਡਿਜ਼ਾਈਨ। ਬਾਕੀ ਆਹ ਸਕਰੀਨ ਦੇ ਉੱਪਰ ਨੰਬਰ ਚੱਲ ਰਿਹਾ, ਤੁਸੀਂ ਇਹਦੇ ਉੱਤੇ ਸੰਪਰਕ ਕਰ ਸਕਦੇ ਹੋ। ਬਿਲਕੁਲ ਲੋ ਪ੍ਰਾਈਸ ਦੇ ਵਿੱਚ ਆ। ਇੱਧਰ ਆ ਅਲਮਾਰੀਆਂ ਨੇਗੀਆਂ ਬੱਚਿਆਂ ਵਾਲੀਆਂ ਤੇ ਇਹ ਹੈ ਸ਼ੂਜ਼ ਰੈਕ, ਦੇਖ ਸਕਦੇ ਹੋ ਤੁਸੀਂ, ਜਮਾ ਸਿਰਾ ਹੀ ਕਰਿਆ ਪਿਆ ਬਾਈ ਦਾ। ਇਹਦਾ ਬਿਲਕੁਲ ਲੋ ਪ੍ਰਾਈਸ ਆ। ਵੀਡੀਓ ਜਲਦੀ ਜਲਦੀ ਸ਼ੇਅਰ ਜ਼ਰੂਰ ਕਰ ਦਿਓ ਤੇ ਬਾਕੀ ਤੁਹਾਨੂੰ ਦਿਖਾਉਣਾ ਅੱਗੇ ਆ ਜੋ ਸਮਾਨ। ਇਹ ਦੇਖੋ ਬਾਈ ਜੀ, ਸੋਫਾ ਦਾ ਵਧੀਆ ਪੂਰਾ ਸਿਰਾ ਗੱਲਬਾਤ ਆ, ਜਮਾ ਡਿਜ਼ਾਈਨ ਇੱਕ ਤੋਂ ਇੱਕ ਪਰੇ ਆ। ਬਾਕੀ ਇੱਧਰ ਆਹ ਦੇਖੋ ਬਾਈ, ਨਵਾਂ ਡਿਜ਼ਾਈਨ ਪੂਰੇ ਘੈਂਟ ਲੈਂਪਾਂ ਦੇ ਨਾਲ ਤਿਆਰ, ਬਿਲਕੁਲ ਲੋ ਪ੍ਰਾਈਸ ਦੇ ਵਿੱਚ। ਬਾਈ ਦੇ ਨਾਲ ਸੰਪਰਕ ਕਰ ਸਕਦੇ ਹੋ ਤੁਸੀਂ, ਨੰਬਰ ਸਕਰੀਨ ਦੇ ਉੱਪਰ ਚੱਲ ਰਿਹਾ। ਡਿਜ਼ਾਈਨ ਇੱਕ ਤੋਂ ਇੱਕ ਪਰੇ। ਆਹ ਦੇਖੋ ਜੀ ਇੱਧਰ, ਕਿਆ ਬਾਤ ਹੈ। ਆਹ ਦੇਖੋ ਲੈਂਪ, ਕਿਆ ਬਾਤ ਹੈ ਯਾਰ। ਵੀਡੀਓ ਨੂੰ ਜਲਦੀ ਜਲਦੀ ਸ਼ੇਅਰ ਜ਼ਰੂਰ ਕਰ ਦਿਓ ਬਾਈ। ਤੇ ਡਿਜ਼ਾਈਨ ਹੈਗੇ ਨੇਗੇ ਵਾਧੂ ਆਪਣੇ ਕੋਲੇ, ਦਿਖਾਉਣਾ ਤੁਹਾਨੂੰ। ਆਜੋ ਮਗਰ ਮਗਰ ਤੁਰਿਓ, ਇਧਰ ਮਾਰ ਦੇ ਬਾਈ। ਦੇਖੋ ਬਾਈ ਕਿੰਨੇ ਘੈਂਟ ਲੈਂਪ ਲੱਗੇ ਹੋਏ ਨੇਗੇ, ਹਿਰਨਾਂ ਦੇ ਸਿੰਗ ਵਾਲਾ ਡਿਜ਼ਾਈਨ ਹੈਗਾ। ਤੇ ਬਾਕੀ ਇਹਦੀ ਹਾਈਟ ਦੇਖੋ ਤੁਸੀਂ ਕਿੰਨੀ ਹਾਈਟ ਹੈਗੀ। ਬਾਕੀ ਆ ਗੱਦਾ ਦੇਖੋ ਕਿੰਨਾ ਘੈਂਟ ਆ, ਡਬਲ ਗੱਦਾ ਲੱਗਿਆ ਹੋਇਆ ਹੈਗਾ। ਤੇ ਇਹਦਾ ਵੀ ਬਿਲਕੁਲ ਡਾਊਨ ਪੇਮੈਂਟ ਤੇ ਤੁਸੀਂ ਲੈ ਸਕਦੇ ਹੋ। ਤੇ ਆਹ ਦੇਖੋ ਬਾਈ ਡਿਜ਼ਾਈਨ, ਕਿਆ ਬਾਤ ਆ ਯਾਰ, ਸਿਰਾ ਗੱਲਬਾਤ ਕਰੀ ਪਈ ਹੈਗੀ। ਲੁੱਕ ਦੇਖੋ ਤੁਸੀਂ ਮੂਹਰੋਂ, ਆਹ ਦੇਖੋ ਬਾਈ, ਉਧਰੋਂ ਉਹ ਦੇਖੋ ਤੁਸੀਂ। ਇੱਕ ਤੁਹਾਨੂੰ ਪੂਰੀ ਘੈਂਟ ਚੀਜ਼ ਦਿਖਾਉਣਾ ਗਿਆ ਜੀ। ਆਹ ਦੇਖੋ ਬਾਈ ਜੀ, ਜਾਦੂਈ ਖੂਹ। ਜੇ ਤੁਸੀਂ ਪੂਰਾ ਸੋਫਾ ਸੈੱਟ ਲੈ ਕੇ ਜਾਂਦੇ ਹੋ ਤਾਂ ਤੁਹਾਨੂੰ ਉਹਦੇ ਵਿੱਚ ਇਹ ਫ੍ਰੀ ਦਿੱਤਾ ਜਾਊਗਾ ਬਾਈ। ਜੇ ਤੁਸੀਂ ਇਹ ਮੁੱਲ ਲੈ ਕੇ ਜਾਣਾ, ਤਕਰੀਬਨ ਤਕਰੀਬਨ ਬਾਈ ਇਹਦਾ ਰੇਟ ਹੈਗਾ ਪੰਦਰਾਂ ਹਜ਼ਾਰ ਰੁਪਈਆ। ਵੀਡੀਓ ਚਲਦੀ ਚਲਦੀ ਸ਼ੇਅਰ ਕਰ ਦਿਓ ਬਾਈ ਜੀ। ਜੇ ਤੁਸੀਂ ਜਾਦੂਈ ਖੂਹ ਲੈਣਾ ਤਾਂ ਸਕਰੀਨ ਦੇ ਉੱਪਰ ਨੰਬਰ ਚੱਲ ਰਿਹਾ, ਇਹਦੇ ਉੱਤੇ ਇੱਕ ਵਾਰੀ ਫੋਨ ਜ਼ਰੂਰ ਕਰੋ। ਬਾਕੀ ਬਾਈ ਅਨੋਖੀ ਚੀਜ਼ ਜਮਾਂ ਇਹ ਗੱਡੀ ਹੈ ਨਾ ਜਿਹੜੀ, ਇਹ ਗੱਡੀ ਤੁਹਾਨੂੰ ਸਿਰਫ ਕੁਆਲਿਟੀ ਫਰਨੀਚਰ ਬਦਰੇ ਤੋਂ ਮਿਲਣੀ ਹੈਗੀ। ਬਾਕੀ ਇਹ ਦੁਬਈ, ਸਿੰਗਾਪੁਰ, ਆਸਟ੍ਰੇਲੀਆ ਦੇ ਵਿੱਚੋਂ ਮਿਲਦੀ ਹੈਗੀ। ਇਹ ਪਹਿਲੀ ਗੱਡੀ ਹੈਗੀ ਜਿਹੜੀ ਕੁਆਲਿਟੀ ਫਰਨੀਚਰ ਬਦਰੇ ਤੋਂ ਮਿਲਣੀ ਹੈਗੀ। ਸਕਰੀਨ ਦੇ ਉੱਪਰ ਨੰਬਰ ਚੱਲ ਰਿਹਾ ਹੈਗਾ, ਫੋਨ ਤੁਸੀਂ ਕਰੋ ਬਾਈ ਨੂੰ। ਤੇ ਪ੍ਰਾਈਜ਼ ਇਹਦਾ ਬਹੁਤ ਘੱਟ ਪ੍ਰਾਈਜ਼ ਹੈਗਾ, ਤੇ ਆ ਜਾਓ ਲੈ ਜਾਓ ਆ ਕੇ ਸਾਡੀ ਲੈਂਬਰਗਿਨੀ। ਦੇਖੋ ਬਾਈ ਸਿਰਾ ਗੱਲਬਾਤ ਆ, ਜਿਵੇਂ ਮਰਜ਼ੀ ਘੁਮਾਈ ਚੱਲੋ ਇਹਨੂੰ, ਕੋਈ ਚੱਕਰ ਨਹੀਂ, ਜਿੱਥੇ ਮਰਜ਼ੀ ਰੋੜ ਕੇ ਲੈ ਜਾਓ ਬਾਈ, ਕਮਰੇ ਦੇ ਵਿੱਚ ਜਿਹੜੇ ਮਰਜ਼ੀ ਖੂੰਜੇ ਦੇ ਵਿੱਚ ਲੈ ਜਾਓ।
ਅਲਮਾਰੀ, ਇਹ ਵੀ ਇੱਕ ਜਾਦੂਈ ਅਲਮਾਰੀ ਕਹਿ ਸਕਦੇ ਹੋ। ਇੱਕ ਆਪ ਰੱਖੋਗੇ ਵਿੱਚ ਤੁਹਾਨੂੰ ਦਸ ਦਿਸਣਗੇ, ਇੱਕ ਬੀਅਰ ਦੀ ਬੋਤਲ ਰੱਖੋਗੇ ਤਾਂ ਤੁਹਾਨੂੰ ਦਸ ਦਿਸਣਗੀਆਂ। ਇਹ 'ਚ ਟੈਲੈਂਟ ਕੀ ਹੈਗਾ, ਇਹ ਤੁਹਾਨੂੰ ਕੁਆਲਿਟੀ ਫਰਨੀਚਰ ਦੇ ਵਿੱਚ ਆ ਕੇ ਖੁਦ ਚੈੱਕ ਕਰਨਾ ਪਊਗਾ ਕੀ ਚੀਜ਼ ਬਣੀ ਹੋਈ ਹੈ। ਬਾਕੀ ਦੇਖ ਸਕਦੇ ਹੋ, ਸਿਰਾ ਗੱਲਬਾਤ ਹੈ। ਬਾਕੀ ਬਾਈ ਆਹ ਦੇਖੋ ਕਰੋਕਰੀ ਅਲਮਾਰੀ, ਤੇ ਇਹ ਤਕਰੀਬਨ ਹਰੇਕ ਪਰਿਵਾਰ ਨੂੰ ਘਰ ਨੂੰ ਲੋੜ ਰਹਿੰਦੀ ਹੈਗੀ। ਤੇ ਬਾਈ ਦੇ ਨਾਲ ਫੋਨ ਦੇ ਉੱਤੇ ਗੱਲਬਾਤ ਕਰ ਸਕਦੇ ਹੋ, ਸਕਰੀਨ ਦੇ ਉੱਪਰ ਨੰਬਰ ਚੱਲ ਰਿਹਾ, ਚੱਕੋ ਫੋਨ ਘੁਮਾ ਦਿਓ ਕਰਾਂ। ਤੇ ਬਾਕੀ ਬੱਚਿਆਂ ਵਾਸਤੇ ਬਾਈ ਆਹ ਬਹੁਤ ਸ਼ਾਨਦਾਰ ਚੀਜ਼ ਬਣੀ ਹੋਈ ਹੈਗੀ, ਤੁਸੀਂ ਦੇਖ ਸਕਦੇ ਹੋ ਕਿ ਇਹਦੇ ਨਾਲ ਇੱਕ ਬਾਈ ਦਾ ਝੂਲਾ ਵੀ ਲੱਗਿਆ ਹੈਗਾ। ਇਹਦੇ 'ਚ ਹਰ ਇੱਕ ਸਹੂਲਤ ਬਾਈ ਨੇ ਬੱਚਿਆਂ ਨੂੰ ਮੁੱਖ ਰੱਖਦੇ ਹੋਏ ਤਿਆਰ ਕਰੀ ਹੋਈ ਹੈ। ਤੁਹਾਨੂੰ ਦਿਖਾਉਣੇ ਆ ਚਾਰ ਚੁਫੇਰੋਂ, ਆ ਜਾਓ। ਆਹ ਪੌੜੀ ਹੈਗੀ, ਇਹਦੇ ਇੱਧਰ ਮੂਹਰੇ ਲੱਗਣੀ ਹੈਗੀ, ਇੱਕ ਨਾਲ ਇਹਦੇ ਵਿੱਚ ਝੂਲਾ ਹੈਗਾ। ਬਾਕੀ ਇਹਦੇ ਅੱਗੇ ਇਹਦੇ ਵਿੱਚ ਅਲਮਾਰੀ, ਤੇ ਉੱਪਰ ਵੀ ਬੱਚੇ ਦੇ ਸੌਂ ਸਕਦੇ ਹੈਗੇ, ਥੱਲੇ ਵੀ ਬੱਚੇ ਸੌਂ ਸਕਦੇ ਹੈਗੇ।